ਪਹੁੰਚ ਜਾਏਗੀ, ਪਰ ਜੋ ਪ੍ਰਸ਼ਾਸਨ ਦੀ ਅਣਗਹਿਲੀ ਆ, ਜੋ ਉਹਦੀ ਨਾਕਾਮੀ ਆ, ਉਹ ਸਾਰਿਆਂ ਨੂੰ ਦਿਖ ਰਹੀ ਆ ਵੀ ਪ੍ਰਸ਼ਾਸਨ ਦੀ ਕਿਹੋ ਜਿਹੇ ਹਾਲਾਤ ਨੇ। ਜਦੋਂ ਪਾਣੀ ਦੀ ਗੱਲ ਆਉਂਦੀ ਆ, ਪੰਜਾਬ ਨੂੰ ਲੁੱਟਣਾ ਆਉਂਦਾ, ਪਾਣੀ ਲੈ ਜਾਂਦੇ ਆ। ਜਦੋਂ ਪੰਜਾਬ ਦਾ ਪਾਣੀ ਸਾਨੂੰ ਬਰਬਾਦ ਕਰ ਰਿਹਾ ਤੇ ਅਜੇ ਤਾਈਂ ਕੋਈ ਨਹੀਂ ਪਹੁੰਚਾ। ਉਦੋਂ ਹਰਿਆਣਾ ਕਹਿੰਦਾ ਸਾਡਾ ਇੰਨੇ ਕਿਊਸਕ ਪਾਣੀ ਬਣਦਾ, ਦਿੱਲੀ ਕਹਿੰਦੀ ਸਾਨੂੰ ਇੰਨਾ ਚਾਹੀਦਾ, ਰਾਜਸਥਾਨ ਕਹਿੰਦਾ ਇੰਨਾ ਚਾਹੀਦਾ। ਪਰ ਹੁਣ ਅਜੇ ਤਾਈਂ ਕੋਈ ਵੀ ਸੈਂਟਰ ਵੱਲੋਂ ਅਜੇ ਤਾਈਂ, ਕਿਉਂਕਿ ਮਹਿਕਮਾ ਇਹ ਸੈਂਟਰ ਦੇ ਕੋਲ ਆ ਜੀ, ਸੈਂਟਰ ਵੱਲੋਂ ਅਜੇ ਤਾਈਂ ਕੋਈ ਵੀ ਨੁਮਾਇੰਦਾ ਨਹੀਂ ਇਹ ਸਰਵਾ ਕਰਨ ਵਾਸਤੇ ਆਇਆ ਵੀ ਕਿਹੋ ਜਿਹੇ ਹਾਲਾਤ ਨੇ। ਜੇ ਇਹੀ ਹਾਲਾਤ ਬਣੇ ਰਹੇ ਤੇ ਜੋ ਆਪ ਜੀ ਦੇਖ ਰਹੇ ਜੇ, ਤੁਹਾਡੀ ਕੈਮਰੇ ਦੀ ਅੱਖ ਨਾਲ ਲੋਕਾਂ ਨੂੰ ਦਿਖਾ ਰਹੇ ਜੇ, ਤੇ ਬਹੁਤ ਵੱਡਾ ਹਾਦਸਾ ਵਾਪਰ ਸਕਦਾ, ਕਿਉਂਕਿ ਇਹ ਨਹਿਰ ਜਿਹੜੀ ਆ ਜ਼ਮੀਨ ਥਲ ਦੇ ਉੱਤੋਂ 50 ਫੁੱਟ ਉੱਪਰ ਚੱਲ ਰਹੀ ਆ, ਜਿਹੜੀ ਇਹਦੀ ਬਣੀ ਹੋਈ ਆ। ਪਰ ਜੇ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤੇ ਪੰਜਾਬ ਅੱਧਾ ਜਿਹੜਾ ਹੈ ਬਰਬਾਦ ਹੋ ਜਾਏਗਾ। ਸੋ ਅਸੀਂ ਆਪ ਦੇ ਮੀਡੀਆ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਸੈਂਟਰ ਸਰਕਾਰ ਨੂੰ ਆਪਣੀਆਂ ਜਿਹੜੀਆਂ ਸਪੈਸ਼ਲ ਟੀਮਾਂ ਨੇ ਉਹਨਾਂ ਦੀਆਂ, ਉੱਦਾਂ ਤਾਂ ਕਹਿੰਦੇ ਜੀ ਅਸੀਂ ਸਿੰਦੂਰ ਆਪਰੇਸ਼ਨ ਕਰਤਾ, ਜੇ ਕਰਤਾ, ਸਾਡੇ ਕੋਲ ਬੜੇ ਬੜੇ ਸਿਸਟਮ ਨੇ, ਪਰ ਇਹ ਨਹਿਰ ਨੂੰ ਨਾ ਕਿ ਜੇ ਨਾ ਕੰਟਰੋਲ ਕੀਤਾ ਗਿਆ ਤੇ ਇਹ ਪਰਮਾਣੂ ਬੰਬ ਤੋਂ ਵੀ ਵੱਡਾ ਧਮਾਕਾ ਆ ਜੇ ਨਹਿਰ ਦੇ ਵਿੱਚ ਕੋਈ ਡੈਮੇਜ ਪੈ ਜਾਂਦਾ ਜੇ। ਸੋ ਇਸ ਕਰਕੇ ਸਾਡੀ ਇਹ ਸਰਕਾਰ ਨੂੰ ਇਹੀ ਬੇਨਤੀ ਆ। ਬਾਕੀ ਗੁਰੂ ਅਗਾੜੀ ਅਰਦਾਸ ਆ, ਸੱਚੇ ਪਾਤਸ਼ਾਹ ਰਹਿਮਤ ਕਰਿਓ, ਕਿਉਂਕਿ ਇਹ ਧਰਤੀ ਜਿਹੜੀ ਆ ਗੁਰੂ ਪੀਰਾਂ ਦੀ ਆ ਤੇ ਖਵਾਜਾ ਪੀਰ ਨੂੰ ਵੀ ਇਹੀ ਆ ਵੀ ਮਹਾਰਾਜ ਤੁਸੀਂ ਰਹਿਮਤ ਕਰ ਦਿਓ। ਅਕਾਲ ਪੁਰਖ ਨੇ ਅੱਜ ਸਵੇਰ ਦੀ ਬੜੀ ਰਹਿਮਤ ਵਰਤਾਈ ਸੀ ਕਿ ਸਵੇਰ ਦੀ ਬਰਸਾਤ ਨਹੀਂ ਹੋਈ, ਪਰ ਬਰਸਾਤ ਫੇਰ ਚਾਲੂ ਹੋ ਚੁੱਕੀ ਆ। ਉਧਰੋਂ ਰਾਤ ਪੈਣੀ ਸ਼ੁਰੂ ਹੋ ਗਈ ਆ, ਉਧਰੋਂ ਬਰਸਾਤ ਚਾਲੂ ਹੋ ਗਈ ਆ। ਜੇ ਇਹੀ ਹਾਲਾਤ ਬਣੇ ਰਹੇ ਤੇ ਬਹੁਤ ਖਤਰੇ ਵਾਲੀ ਗੱਲ ਆ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸੈਂਟਰ ਸਰਕਾਰ ਨੂੰ ਛੇਤੀ ਤੋਂ ਛੇਤੀ ਪ੍ਰਬੰਧ ਕਰਕੇ ਇੱਥੇ ਸਪੈਸ਼ਲ ਟੀਮਾਂ ਜਿਹੜੀਆਂ ਉਹ ਭੇਜੀਆਂ ਜਾਣ, ਇਹਨੂੰ ਕਿਵੇਂ ਰੋਕਿਆ ਜਾ ਸਕਦਾ, ਕਿਵੇਂ ਪ੍ਰਬੰਧ ਕੀਤੇ ਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਾਸੇ ਸਤਲੁਜ ਤੇ ਦੂਜੇ ਪਾਸੇ ਨਹਿਰਾਂ।
ਦੇਖੋ, ਪੰਜ ਜਗ੍ਹਾ ਤੇ ਦੋਹੇ ਨਹਿਰਾਂ ਦੇ ਉੱਪਰ ਡੈਮੇਜ ਹੋਇਆ, ਉਹਨਾਂ ਤੇ ਕੰਮ ਚੱਲ ਰਿਹਾ ਸੀਗਾ। ਉਧਰੋਂ ਇੱਕ ਹੋਰ ਜ਼ਿਆਦਾ ਬਹੁਤ ਚਿੰਤਾਜਨਕ ਇਹ ਡਾਢੀ ਵਾਲੀ ਖਬਰ ਜਿਹੜੀ ਆਈ ਹੈ, ਕਿਉਂਕਿ ਡਾਢੀ ਵਾਲੀ ਜਿਹੜੀ ਨਹਿਰ ਦੀਆਂ ਸਲੈਬਾਂ ਬੈਠੀਆਂ ਏ ਇੱਥੇ, ਇਹਨਾਂ ਸਲੈਬਾਂ ਦੇ ਬੈਠਣ ਨਾਲ ਜੇ ਨਹਿਰ ਨੂੰ ਪਾੜ ਪੈ ਗਿਆ ਤਾਂ ਥੱਲੇ ਡਾਢੀ ਤੇ ਕਰਮਾ, ਇਹ ਚਾਰ ਪੰਜ ਪਿੰਡ ਹੈ। ਮੈਂ ਤਾਂ ਪਹਿਲਾਂ ਤਾਂ ਇਹ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਵੀ ਚਾਰੇ ਪੰਜੇ ਪਿੰਡ ਅਲਰਟ ਤੇ ਰਹਿਣ, ਘੱਟੋ ਘੱਟ ਦੋ ਚਾਰ ਮੁੰਡੇ ਇਹ ਇੱਥੇ ਡੇ ਨਾਈਟ ਹੁਣ ਵਾਚ ਕਰ ਦੇਣ। ਜੇ ਤਰੇੜ ਪੈ ਗਈ ਜਾਂ ਇਹ ਲੀਕੇਜ ਹੋ ਗਈ ਇਸ ਪਾਸੇ ਨੂੰ ਤਾਂ ਚਾਰ ਪੰਜ ਪਿੰਡਾਂ ਦਾ ਬਹੁਤ ਨੁਕਸਾਨ ਹੋਣਾ। ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਤੁਹਾਡੇ ਚੈਨਲ ਨਾਲ, ਪੈਨਿਕ ਨਹੀਂ ਅਸੀਂ ਕਰਦੇ, ਇਹ ਚਾਰੇ ਪੰਜਾਂ ਪਿੰਡਾਂ ਦੇ ਲੋਕ ਜਿਹੜੇ ਬੱਚਿਆਂ ਨੂੰ ਔਰ ਲੇਡੀਜ਼ ਨੂੰ ਸੁਰੱਖਿਅਤ ਸਥਾਨ ਪਰ ਜਿਹੜਾ ਆਪਣਾ ਐਡਵਾਈਜ਼ਰੀ ਦੇ ਤੌਰ ਤੇ ਮੈਂ ਕਹੂੰਗਾ ਉਹ ਲੈ ਜਾਣ। ਆਹ ਤੁਹਾਡੇ ਸਾਹਮਣੇ ਆ ਡਬੋਲੀਏ BBMB ਤੇ ਹੁਣ ਆ ਗਏ, ਇਹ ਵਿੱਚ ਜਾਓਗੇ ਸਲੈਬਾਂ ਦੇ ਥੱਲੇ ਬੋਰੀਆਂ ਰੱਖੋਗੀਆਂ। ਪਰ ਮੈਂ ਫੇਰ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਹਿੰਦਾ, 70 ਸਾਲ ਹੋ ਗਏ ਇਸ ਨਹਿਰ ਨੂੰ, ਇਹਦਾ ਭਾਈ ਨਵੀਨੀਕਰਨ ਕਰ ਦਿਓ, ਇਹ ਵਾਟਰ ਪੰਪ ਬਣ ਕੇ ਸਾਡੇ ਇਲਾਕੇ ਲਈ ਹੁਣ ਖਤਰਾ ਸਿੱਧ ਹੋ ਰਹੀਆਂ। ਔਰ ਜੇ ਤੁਸੀਂ ਇਹ ਕਰੋਗੇ ਠੀਕ ਹੈ, ਨਹੀਂ ਸਾਡੇ ਕੋਲ ਤਾਂ ਇਹੀ ਸ਼ਬਦ ਹੈ ਇਸ ਵਕਤ ਕਿ ਸਾਨੂੰ ਲੋੜਾਂ ਦਾ ਪਾਣੀ ਨਹੀਂ ਮਿਲ ਰਿਹਾ, ਸਾਨੂੰ ਬਰਬਾਦੀਆਂ ਦਾ ਪਾਣੀ ਮਿਲ ਰਿਹਾ ਪੰਜਾਬੀਆਂ ਨੂੰ। ਪਰ ਬੁਲੰਦ ਹੌਸਲੇ ਆ ਪੰਜਾਬੀਆਂ ਦੇ, ਮੀਡੀਆ ਕਹਿ ਲਈਏ ਪੰਜਾਬ ਦਾ, ਸੰਤ ਮਹਾਂਪੁਰਸ਼ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ, ਚਾਹੇ ਬਾਬਾ ਸਤਨਾਮ ਸਿੰਘ ਜੀ ਦੀ ਗੱਲ ਕਰ ਲਈਏ, ਚਾਹੇ ਇਲਾਕੇ ਦੇ ਸੈਂਕੜੇ ਨੌਜਵਾਨ ਪੰਜੇ ਪੁਆਇੰਟਾਂ ਤੇ ਡਟੇ ਹੋਏ ਨੇ। ਹੁਣ ਅਸੀਂ ਡਾਢੀ ਪਹੁੰਚੇ ਆ, Kiratpur sahib ਦੇ ਲਾਗੇ, ਜ਼ਿਲ੍ਹਾ ਰੂਪਨਗਰ।
ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਢੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਅਸੀਂ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ
ਚਲੋ, ਇਸ ਵਕਤ ਰਾਣਾ ਜੀ ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ, ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ, ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਬੰਦਾ ਸਹਿਯੋਗ ਕਰ ਰਿਹਾ।